ਰਿਹਾ ਮੈਨੂੰ ਅੱਜ ਕੀ ਚੱਕਰ।
ਹੂੰ ਕੀ ਗੱਡੀ ਨਵੀਂ ਉਧਰ ਕਰ ਗੋਲੂ ਹੁਣ।
ਵਧਾਈਆਂ ਬਈ ਚਾਚੇ, ਵਧਾਈਆਂ।
ਚੂਕਰਾ ਕੂਲਿੰਗ ਕਰ ਰਹੀ ਹੈ। ਗੋਲੂ ਬਈ ਵਧਾਈਆਂ ਬਈ ਤੈਨੂੰ।
Thank you, thank you.
ਨਹੀਂ ਹੁਣ ਇਹਦੇ ਟੀਕਾ ਨਹੀਂ ਲਾਉਣਾ ਆ, ਪੂਰਾ ਠੰਡਾ ਪਿਆ ਪੂਰਾ। ਚੱਲ ਤੂੰ ਆਉਣ ਦੇ ਯਾਰ, ਇੱਧਰ ਰੱਖ ਹੁਣ। ਚੱਲ ਚੱਲ ਮੁੜ ਗਈ ਮੁੜ ਗਈ, ਚੱਲ ਚੱਲ ਬਾਈ। ਹੈਗਾ ਆ।
ਕਰੂਜ਼ ਕੰਟਰੋਲ ਆ ਮੇਰੇ ਵੀਰ, ਕਹਿੰਦੇ ਇਕੋ ਮੋਡ ਵਾਲੀ ਏ।
ਅੱਛਾ ਚਲੋ ਵਧੀਆ।
Cruise control, cruise control.
Cruise control ਆ ਵਾ, ਕੰਟਰੋਲ ਕੰਟਰੋਲ।
ਕੀ ਹੂੰ ਨੋਣੀ ਗੱਡੀ।
ਨਾਨੀ ਦੀ ਗੁੱਗੀ।
ਲੋ ਜੀ ਬਾਬਿਓ, ਸਵਾਗਤ ਆ ਨਵੇਂ ਵਲੌਗ ਚ।
ਆ ਗਿਆ ਪਿੰਡ।
ਮੈਂ ਪਹੁੰਚ ਗਿਆ ਪਿੰਡ ਤੇ
ਬਹੁਤ ਬਹੁਤ ਸਵਾਗਤ ਆ ਸੰਤਾ। ਤਿੰਨ ਦਿਨ ਹਰਾਮ ਦਾ ਖਾ ਕੇ ਤੈਨੂੰ ਸ਼ਰਮ ਆਣੀ ਚਾਹੀਦੀ ਆ।
ਤੇ ਅੱਜ ਗੋਲੂ ਦਾ ਹੁਣ ਹੁਣੇ ਹੁਣੇ ਫੋਨ ਆਇਆ, ਹੁਣੇ ਹੁਣੇ ਕਹਿੰਦਾ ਸਰਪ੍ਰਾਈਜ਼ ਆ ਕਹਿੰਦਾ ਤੁਹਾਡੇ ਲਈ, ਕਹਿੰਦਾ ਬਸ ਤੁਸੀਂ ਖੜੇ ਰਹੋ, ਕਹਿੰਦਾ ਪਤਾ ਨਹੀਂ ਕੁਛ ਲੈ ਕੇ ਆ ਰਿਹਾ, ਕਹਿੰਦਾ ਦੇਖੀ ਚੱਲਿਓ ਤੁਸੀਂ। ਹੈਪੀ ਨੂੰ ਤਾਂ ਪਤਾ ਸਾਲੇ, ਪਰ ਮੈਨੂੰ ਨਹੀਂ ਦੱਸਦੇ ਹੈਗੇ ਵੀ ਕੀ ਲੈ ਕੇ ਆ ਰਿਹਾ। ਹੈਪੀ ਦੱਸ ਦੇ ਬਾਈ। ਹੈ
ਗੱਡ ਹਾਨੀ ਐ, ਗੱਡ ਹਾਨੀ।
ਗੱਡ ਕਰਨਾ ਹੈਗਾ, ਗੱਡ ਕਰਨਾ ਐ ਨਹੀਂ ਪਤਾ ਲੈ ਕੇ ਕਿਹੜੀ ਆ ਰਿਹਾ। ਹਾਂ ਵੀ ਸਰਪੰਚ ਸਾਹਿਬ ਕਰੋ ਬਾਬਾ ਜੀ ਦੇ ਦਰਸ਼ਨ।
ਯਾਰ ਇਹਨੂੰ ਕਹਿ ਬਾਬੇ ਨੂੰ ਬੰਦ ਕਰ ਲੈ ਯਾਰ। ਹੈ ਓਏ,
ਪਹਿਲਾਂ ਤਾਂ ਗੁਰਦੁਆਰੇ ਹੀ ਆਣਗੇ ਜਾਂ ਕਿਤੇ ਹੋਰ?
ਬਾਬੇ ਨੂੰ ਕਹਿਣ ਬੰਦ ਕਰ ਲੇਗਾ ਥੋੜਾ ਉਹਦਾ।
ਕਿਉਂ
ਠੰਡਾ ਜ਼ਿਆਦੇ ਆ ਯਾਰ, ਪੀਆ ਵੀ ਨਹੀਂ ਜਾਂਦਾ।
ਤੂੰ ਨਾ ਪੀ ਫਿਰ ਬਾਬਾ ਕੀ ਧੱਕਾ ਕਰਦਾ ਤੈਨੂੰ ਵੀ ਤੂੰ ਪੀ। ਚੱਲੀਏ।
ਲੱਗਦਾ ਔਖਾ ਯਾਰ ਇਹ ਮੈਨੂੰ ਅੱਜ ਕੀ ਚੱਕਰ।
ਹੂੰ ਹੁੰਦਾ ਸਟਾਰਟ।
ਐ ਨਹੀਂ ਲੱਗਦਾ ਮੈਂ।
ਚਲੋ ਬਈ, ਗੋਲੂ ਪਤਾ ਨਹੀਂ ਕਦੋਂ ਆਊਗਾ। ਹਸਤਾ ਖੜੇ ਸੀਗੇ ਗੁਰਦੁਆਰੇ, ਇਹਨੇ ਚੱਲਦੇ ਆ ਕਿਸੇ ਹੋਰ ਪਾਸੇ, ਫਿਰ ਫੋਨ ਕਰ ਲਾਂਗੇ ਗੋਲੂ ਨੂੰ ਜਦੋਂ ਆ ਗਿਆ ਇੱਥੇ। ਪਾਰਟੀ ਕਹਿੰਦੇ ਗੋਲੂ ਗਣੀ ਕਹਿੰਦੇ।
ਗੋਲੂ ਕਰਨੀਆਂ ਤੇ ਪਾਰਟੀ ਹੋ ਗਈ ਆ।
ਲੈ ਵੀ ਆ ਗਈ ਗੱਡੀ ਨਵੀਂ, ਉਧਰ ਕਰ ਗੋਲੂ ਹੁਣ।
ਵਧਾਈਆਂ ਬਈ ਚਾਚੇ, ਵਧਾਈਆਂ। ਜਾਂਦੀ ਆ ਨਾ
ਸਾਰੀ ਬਣਾ ਲਈ,
ਸਾਰੀਆਂ ਸਿੱਧਾ।
ਸਾਰੀ ਬਣਾ ਲਈ। ਘਰ ਤੱਕ ਜਾਂਦੇ ਜੇ ਪੁੱਤ ਹੋ ਜੇ।
ਉਹ ਅੱਗੇ ਮੋੜ ਚ ਬਣਾਉਂਗਾ।
ਇੱਥੇ ਸ਼ੁਕਰਾ ਕੂਲਿੰਗ ਕਰ ਰਹੀ ਹੈ, ਨਹੀਂ ਤਾਂ ਮਰ ਗਏ ਉਹ ਚ। ਲੈ ਜੀ ਗੋਲੂ ਗਣੀ ਹੋ ਗਈ ਪਾਰਟੀ ਕਹਿੰਦੇ। ਕੀ ਹਾਲ ਹੋ ਬਾਈ ਗੋਲੂ ਬਈ? ਵਧਾਈਆਂ ਬਈ ਤੈਨੂੰ।
Thank you, thank you.
ਨਹੀਂ ਹੁਣ ਇਹਦੇ ਟੀਕਾ ਨਹੀਂ ਲਾਉਣਾ ਐ, ਪੂਰਾ ਠੰਡਾ ਪਿਆ ਪੂਰਾ। ਨਹੀਂ ਮਰ ਗਿਆ ਉਹ, ਉਹਦੇ ਡੈਸ਼ਬੋਰਡ ਤੇ ਪਾਣੀ ਆਈ ਜਾਂਦਾ ਸੀ ਉਹਦੇ।
ਕੱਢਦਾ ਫਿਰ ਚਿਪ।
ਹਾਂ ਅੱਛਾ ਅੰਦਰ ਵੜੇ ਆ, ਡੱਬੇ ਡੁੱਬੇ ਲੈ ਕੇ ਆਇਆ।
ਕਰਦਾ ਮੇਰੇ ਚਿੱਬ। ਸਰਿੰਜ ਤੋਂ ਕਿਹੜਾ ਛੁੱਟ ਗਿਆ?
ਸਰਿੰਜ ਤੋਂ ਕਿਹੜਾ ਛੁੱਟ ਗਿਆ। ਲੈ ਬਈ ਬਲੈਕ ਕਲਰ ਹੈ। ਚਲੋ ਬਾਈ। ਨਵੀਂ ਬਲੈਰੋ ਆਈ ਆ। ਹਾਂ ਅਸੀਂ ਨੋ ਬਲੈਰੋ ਧਰਤਾ ਦਾ। ਹਾਂ ਵੀ ਜੋਤ ਆਉਣ ਦੇ, ਇੱਧਰ ਬਦਲ, ਇੱਧਰ ਕਰ, ਚੱਲ ਚੱਲ ਇੱਧਰ ਰੱਖ, ਚੱਲ ਤੂੰ ਆਉਣ ਦੇ ਯਾਰ, ਇੱਧਰ ਰੱਖ ਹੁਣ, ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ, ਇੱਧਰ ਕਰ ਹੁਣ, ਥੋੜੀ ਇੱਧਰ ਕਰ ਲੈ ਬਸ, ਆਉਣ ਦੇ ਆਉਣ ਦੇ ਆਉਣ ਦੇ, ਇੱਧਰ ਮੋੜ ਦੇ, ਫੁੱਲ ਫੁੱਲ ਕੱਟ ਦੇ, ਮੋੜ ਦੇ, ਚੱਲ ਚੱਲ ਮੁੜ ਗਈ ਮੁੜ ਗਈ, ਚੱਲ ਚੱਲ ਬਾਈ। ਐਨਕ ਤਾਂ ਐ ਲਾਈ ਬੈਠਾ ਬੱਟੂ ਜਿਵੇਂ ਬਸ ਰੋਕ ਦੇ ਉਰੀ, ਲੈ ਕੇ ਚੱਲਾਂਗੇ ਫਿਰ ਉੱਤੇ, ਬਾਲਟੀ ਬੁਲਟੀ ਵੀ ਤਾਂ ਕਰੇਗਾ। ਸੀਸਾ ਡਾਊਨ ਰੱਖ ਫਿਰ, ਉਹ ਅੰਦਰ ਤਾਂ ਫੀਚਰ ਤਾਂ ਪੂਰੇ ਨੇ ਨਾ। ਸ਼ੁਕਰ ਆ ਮਰ ਗਿਆ ਤੂੰ ਹੱਥੋਂ ਬਾਜ ਕਰਦਾ। ਹੁਣ ਸਟੀਅਰਿੰਗ ਤੋਂ ਕਰੂਜ਼ ਵੀ ਹੈਗਾ, ਆ
ਕਰੂਜ਼ ਕੰਟਰੋਲ ਹੈ ਮੇਰੇ ਵੀਰ, ਕਹਿੰਦੇ ਈਕੋ ਮੋਡ ਵਾਲੀ ਏ।
ਅੱਛਾ ਚਲੋ ਵਧੀਆ ਨਾ ਕੂਲਿੰਗ ਦਾ ਹੈ
ਗੋਲੂ, cruise control, cruise control.
Cruise control ਆ ਜਾਂ ਕੰਟਰੋਲ ਕੰਟਰੋਲ।
ਹੋ ਗਿਆ ਕਰੂਜ਼ ਵਾਲਾ
ਉਹ ਮੋੜ ਵਾਲੀ ਚ ਕਰੂਜ਼ ਕੰਟਰੋਲ ਆ।
ਹੈਗਾ ਫਿਰ, ਹੈਗਾ ਯਾਰ, ਇਹ ਚ ਕੀ ਸੀ
ਜੱਚਦੀ ਆ ਨਾ ਡੈਸ਼।
ਨਾ। ਡੈਸ਼ਬੋਰਡ ਘੈਂਟ ਆ ਅੰਦਰ, ਇਹਦੇ ਵੀ ਸੈਂਟਰ 'ਚ ਆ ਨਾ ਸਾਰਾ ਸਿਸਟਮ ਇਹ। ਹੂੰ ਲੈ ਵੀ ਗੋਲੂ,
ਘੈਂਟ ਗੱਡੀਆਂ ਕਹਿੰਦਾ ਦੋਏ। ਲੱਡੂ ਤਾਂ ਕੱਢ ਲਓ, ਮੱਥਾ ਟੇਕਣਾ ਦੇ ਦੋ ਲੱਡੂ।
ਗੋਲੂ ਕੱਢ ਲੱਡੂ ਕੱਢ, ਵਧਾਈਆਂ ਜੀ।
ਦਹੀਂ ਆ ਸਾਨੂੰ ਸਾਡੇ ਬਣਾ ਕੇ ਬਦੋ।
ਬਣਾ ਰਿਹਾ ਸਾਰਾ ਹੀ। ਗੋਲੂ ਤੇ ਕੱਢ ਫੋਟੋ ਖਿੱਚਾਂਗੇ।
ਆ ਜਾ।
ਤੇ black black only.
Black.
Black ਲਵਰ
Happy ਨੂੰ ਵੀ ਹੁਣ ਬਲੈਕ ਆਈ ਟਵੰਟੀ ਲਿਆਉਣੀ ਦਵਾ ਕੇ।
ਹਾਂ, ਹੈਪੀ ਕਿਹੜੀ ਲੈਣੀ ਹੈ? ਬਲੈਕ ਲੈਣੀ ਹੈ, ਕਿਹੜੀ ਲੈਣੀ ਹੈ?
ਨਾ ਵੀਰੇ, ਬਲੈਕ ਨਹੀਂ ਲੈਣੀ।
ਹਾਂ, ਅੱਛਾ,
ਫਿਰ ਐ ਹੋਇਆ ਕਰੂੰਗਾ, ਇੱਕ ਅੱਗੇ ਪਿੱਛੇ ਕਾਲੀ, ਇੱਕ ਪਿੱਛੇ ਕਾਲੀ, ਵਿਚਾਲੇ ਚਿੱਟੀ,
ਵਿਚਾਲੇ ਚਿੱਟੀ, ਵਿਚਾਲੇ ਵਿਚਾਲੇ
ਹੈਨਾ?
ਟੋਪੇ ਪਾਉਣਾ ਸੌਖਾ ਭੈਣ ਚੋ, ਮੈਂ ਟੋਪੇ ਲਿਆਉਣਾ ਘਰੋਂ।
ਚਿੱਟੀ। ਨਾ ਠੀਕ ਆ ਬਾਈ, ਫਿਰ ਪਤਾ ਕੀ ਆ, ਮੈਂ ਤੇਰੀ ਫੇਰ ਬੇਇੱਜ਼ਤੀ ਕਰਨੀ ਵੀ ਕਰੂਜ਼ ਕੰਟਰੋਲ ਨਹੀਂ ਹੈਗਾ, ਫੇਰ ਤੂੰ ਤੇਰੀ ਲੱਸੀ ਹੋਣੀ ਦੀ ਉੱਤੇ।
ਬੇਸ ਬੂਸ ਦਾ ਕੀ ਕਰਨਾ ਫਿਰ? ਯਾਰ ਘੜ ਜੜ ਤੇ
ਕਰਤਾ
ਫਿਰ ਹੁਣ ਐ ਵੀ ਹੁਣ ਪ੍ਰੋਪਰ ਤੇ ਹੋ ਤਾਂ ਗਏ ਕਿਉਂ ਬਈ, ਫਿਰ ਮੈਂ ਕਰੂਜ਼ ਕਰੂਜ਼ ਉਹਦੇ
ਟੋਕੇ ਗਏ।
ਕਲੋਜ ਕਲੋਜ ਪਤਾ ਤਾਂ ਲੱਗ ਗਿਆ, ਪਤਾ ਹੀ ਲੱਗ ਗਿਆ, ਪਤਾ ਹੀ ਲੱਗ
ਪਿੱਛੇ ਆ, ਫਿਰ ਕੁਛ ਮਰਜ਼ੀ ਲਾ ਲਾ। ਲੱਡੂ ਵਾਲੇ ਸਾਲਿਆਂ ਨੇ ਖਵਾਇਆ ਵੀ ਨਹੀਂ ਨੰਗਾ ਨੇ।
ਗਿਆ। ਜੱਕ ਆ ਗਿਆ ਲੱਡੂ।
ਲੈ ਆ ਗਿਆ ਲੱਡੂ, ਗਰਨਾਰ ਵਾਲੇ ਆ ਗਏ ਲੱਡੂ ਫਿਰ।
ਚੱਕ ਪਰੌਂਠਾ।
ਹੈ
ਐਨ ਟੈਨ
ਲੈ ਵੀ ਖਾ ਲਾ, ਖਾ ਲੈ ਹੈਪੀ।
ਦੋ ਦੇ ਗੁਰਵਿੰਦਰ ਨੂੰ।
ਦੋ ਕੇ ਚਾਰ ਦੇ ਦੇ।
ਲੈ।
ਇਹ ਦੋ ਖਾਂਦਾ ਹੁੰਦਾ, ਇਹ ਬਾਅਦ ਚ ਹੀ ਮੰਗਦੇ ਨੇ, ਮੈਂ ਪਹਿਲਾਂ ਹੀ ਦੇ ਦਾਂ। ਦਾਰੂ ਦਾ ਹੁਣ ਲਵਾ ਦੇ।
ਹੋਰ ਦਾਰੂ
ਸੇਲ ਚ ਲਿਆਂਦੇ ਸੀ ਕੁੜਤੇ ਪਜਾਮੇ ਹੋਏ ਹੈ।
ਇਹ ਤਾਂ ਸੇਲ ਚ ਲੈਂਦੇ ਆ ਭੈਣ ਚ, ਜੁੱਤੀਆਂ ਦੇ ਦੋਵਾਂ ਦੀ ਗੱਡੀ ਨਾਲ ਮੈਚ ਕਰੀ ਹੋਈਆਂ।
ਨਾ ਨਾ, ਲੋੜ ਨਹੀਂ ਬਸ। ਗੋਲੂ ਨੂੰ ਮਾੜੀ ਮੋਟੀ ਸ਼ਰਮ ਆਏ ਗਈ, ਕਹਿੰਦਾ ਵੀ ਚਲ ਐਂ ਕਰਦਾ, ਨਾਲੇ ਇਹ ਗੱਡੀ ਛੱਡਣ ਨਵੇਂ ਗਾਉਂ ਆਪਾਂ, ਨਾਲੇ ਆਪਾਂ ਕੁਝ ਖਾ ਜਾਂਦੇ ਆ।
ਸਾਲਾ ਤਾਂ ਹੈਗਾ।
ਕਹਿੰਦਾ ਹੈਪੀ ਆਏਗਾ ਲੈਣ ਤੇ ਤਾਂ ਹੌਲੀ ਹੌਲੀ ਕਰ ਰਸਲਾ।
ਉਹ ਫਿਰ ਐ ਨਾ ਵੀ ਤੇਰੇ ਜਿੰਨਾ ਗਿਰਿਆ ਹੋਇਆ ਨਹੀਂ, ਤੈਨੂੰ ਨਹੀਂ ਮਨਾ ਸਕਦਾ ਵੀਰੇ ਸ਼ਿੰਦੂ ਬੰਦਾ,
ਹਾਂ, ਮੈਨੂੰ ਨੀ ਕੀ ਕੀ ਕਰ ਸਕਦਾ।
ਤੈਨੂੰ ਨਹੀਂ ਵੀਰੇ ਬੰਦਾ ਧੱਕਾ ਨਹੀਂ ਕਰ ਸਕਦਾ। ਜਿੱਤੇ ਤੂੰ ਕਹੀ ਨਾ ਬਈ ਬਾਤ ਚੱਲ ਯਾਰ, ਤੇਰਾ ਤਾਂ ਵੀਰੇ ਫੁੱਦੂ ਆ ਬੰਦਾ।
ਹਾਂ,
ਹਾਂ, ਜਮੀ ਗਿਰਿਆ ਹੋਇਆ ਚੇਤੂ।
ਗਿਰਿਆ ਹੋਇਆ। ਆ ਜਾ ਗੁਰਬਾਜ ਓਏ,
ਲੋਕ ਸੱਚ ਕਹਿੰਦੇ ਨੇ ਤੇਰੇ ਬਾਰੇ ਜਿਹੜੇ ਹੋਰ ਕਹਿੰਦੇ ਨੇ।
ਆਪਾਂ ਪਰਵਾਹ ਹੀ ਨਹੀਂ ਕਰਦੇ ਲੋਕਾਂ ਦੀ। ਲੋ ਜੀ ਬਾਬਿਓ, ਅੰਦਰੋਂ ਕੁਛ ਐਦਾਂ ਦੀ ਆ ਇਹ। ਪੰਜ ਗੇਅਰ ਨੇ, ਕਰੂਜ਼ ਸਭ ਸਿਸਟਮ ਹੈਗਾ, ਐਲ ਸੀ ਡੀ ਲੱਗੀ ਹੋਈ ਆ। ਹਾਂ ਵੀ ਮੁੱਪੀ, ਹੂੰ ਨੋਣੀ ਗੱਡੀ ਤੁਹਾਡੇ ਵਾਲੀ ਛੋਟੀ ਆ ਯਾਰ।
ਨਾਨੀ ਡਿੱਗੂਗੀ।
ਐ ਗੋਲੂ ਆ, ਇਹਨਾਂ ਵਾਲੀ ਛੋਟੀ ਗੱਡੀ ਆ, ਵੱਡੀ ਗੱਡੀ ਆ ਯਾਰ।
ਹੋਰ ਮੁੱਪੀ ਤੇਰੇ ਤਾਂ ਛੋਟੀ ਨਹੀਂ ਲਿਆ ਹੁਣ। ਨਹੀਂ ਲਿਆ ਹੁਣ ਤਾਂ।
ਗੋਲੂ, ਗੱਡੀ ਚਾਬੀ ਨਹੀਂ ਵਰਦੀ ਕੱਢਣੀ ਆ ਵਰਦੀ।
ਛੋਟੀ ਆ ਤਾਂ ਚੱਲੀਏ। ਲੈ ਵੀ ਆਪਾਂ ਕੱਲ੍ਹ ਕਰਾਵਾਂਗੇ ਤਾਂ ਸਭ ਸਿਸਟਮ ਨਾਲ ਗੇੜਾ ਕੱਢਾਂਗੇ। ਆਪਾਂ ਚੱਲਦੇ ਹੁਣ ਨਵੇਂ ਕੋ ਖਾਣ ਪੀਣ।
ਦਬਾ ਦੋ।
ਆਹ ਤਾਂ ਸੀਰਾ ਹੋ ਗਿਆ। ਡਿਗ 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 ਡਿਗ।
ਓਏ ਪਿੱਛੇ ਉਹ ਖੜਿਆ, ਰੁਕ ਜਾ,
ਨਹੀਂ ਨਹੀਂ, ਪਿੱਛੇ ਖੜਾ।
ਓਏ
ਉਹ ਰੋਕ ਲਾ
ਇੱਕ ਇਹ ਪਤਾ ਨੀ ਕੀ ਕਰੀ ਜਾਂਦਾ ਯਾਰ,
ਉਹ ਬਾਜ ਕੱਟ ਕਰ। ਲੋ ਜੀ ਬਾਬਿਓ, ਆਪਾਂ ਚੱਲਦੇ ਹਾਂ ਹੁਣ
ਕੀ ਕੱਢ ਰਿਹਾ ਤੂੰ ਇਹ ਜਾ?
ਯਾਰ, ਕੱਪੜੇ ਨੇ ਜਵਾਕ ਦੇ ਯਾਰ, ਸਕੂਲ ਤੋਂ ਨਾ ਲੈ ਗਿਆ ਮੈਨੂੰ ਲੱਗਦਾ।
ਨਵੇਂ ਗਾਉਂ। ਇਹ ਕਹਿੰਦੇ ਗੱਡੀ ਖੜਾ ਕੇ ਆਉਣੀ ਆ, ਨਾਲੇ ਆਪਾਂ ਕੁਝ ਖਾ ਪੀ ਆਵਾਂਗੇ। ਦੇਖਦੇ ਆ ਕੀ ਸੇਵਾ ਕਰਦਾ ਸਾਡੀ ਅੱਜ ਇਹ।
ਬਾਲਾ ਜ਼ਿਆਦਾ ਕਰਦੇ ਆ
ਕੀ ਹੋ ਗਿਆ? ਕੀ ਕੱਢਣਾ?
ਚਾਚੇ ਕਰੀ ਬੰਦ ਯਾਰ।
ਕਰੀ ਫਿਰ ਤੇ ਬੰਦ।
ਗ- ਗਰਮੀ ਗਰਮੀ ਗ- ਗੋਲੂ ਗੱਡੀ ਲੈ ਕੇ ਆਇਆ ਤੂੰ, ਗਰਮੀ ਗਰਮੀ ਕਿਵੇਂ ਹੋਇਆ ਪਿਆ ਯਾਰ?
ਉਹ ਪੈਸੇ ਲੱਗ ਗਏ, ਪਸੀਨਾ ਆ ਰਿਹਾ ਭੈਣ ਚੋ।
ਪੈਸੇ ਜ਼ਿਆਦੇ ਲੱਗ ਗਏ, ਪੈਸੇ ਜ਼ਿਆਦੇ ਲੱਗ ਗਏ ਤਾਂ ਹੀ ਮੁੜਕਾ ਮੁੜਕੀ ਹੋ ਗਿਆ ਇਹ।
ਲੈ।
ਸੜਦੇ ਸੜਦੇ ਆਹ ਬੰਦਾ ਆਹ ਬੰਦਾ ਬਹੁਤ ਸੜਦਾ ਸਾਡੇ ਤੋਂ।
ਮੇਰੇ ਕੰਨੀ ਮੋਟਰਸਾਈਕਲ ਆ ਬਸ।
ਆਹ ਖੜਾ ਦੇਖ ਸੈਂਟਰ 'ਚ। ਇਹ ਕਲਿੱਪ ਆਪਾਂ ਕੱਟਦੇ ਨਹੀਂ ਹੈਗੇ ਕੁਲਦੀਪ, ਸੁਣ ਲਈ ਬਾਈ। ਚੱਲੀਏ ਬਾਈ ਆਪਾਂ। ਚਲੋ ਬਈ ਚਲੋ। ਇਹ ਪੈਟਰੋਲ ਆ ਹਨਾ?
ਪੈਟਰੋਲ ਲੱਗਦਾ ਭੈਣ।
ਆ ਜਾਓ ਵੀ ਆ ਜਾਓ।
ਤੇਰੀ ਚੈੱਕ ਦੀ।
ਕੀ ਹੋ ਗਿਆ?
ਮੈਂ ਇਲਾਕੇ 'ਚ ਇੱਕ ਨਹੀਂ ਹੈਗੀ, ਨੇੜੇ ਤੇੜੇ ਨਹੀਂ ਹੈਗੀ, ਦੇਖਣ ਨੂੰ ਵੀ ਨਹੀਂ ਮਿਲੂਗੀ ਤੈਨੂੰ।
ਅੱਛਾ, ਭਰਾ ਆਪਣੀ ਵੀ ਨਹੀਂ ਹੈਗੀ।
ਬਸ ਫਿਰ ਆਪਾਂ ਕਾਲੇ ਘੋੜੇ ਲਿਆਂਦੇ ਕੱਲ ਦੋਵੇਂ ਨੂੰ।
ਹਾਂ।
ਲੱਗ ਚੱਲਣਾ ਦੁਨੀਆ ਤੋਂ।
ਲਿਆ ਤੂੰ ਗੱਡੀ ਘਰੇ, ਲਿਆ ਗੱਡੀ ਘਰੇ, ਬਾ ਕੱਲ ਨੂੰ ਦੋਵੇਂ ਖੜਾ ਲੈਣੇ
ਹੈ। ਹਾਂ, ਲਿਆ। ਕੱਲ ਖਾਣੇ ਨੇ, ਲਿਆ ਦੇ ਛੇਤੀ ਬਸ।
ਖਾਣੇ ਨੇ, ਛੇਤੀ ਲਿਆ ਦੇ।
ਹੈਪੀ ਨੂੰ ਭੁੱਖ ਲੱਗ ਰਹੀ ਆ।
ਨਾ ਤੂੰ ਕਹਿ ਰਿਹਾ ਕਹਿੰਦਾ ਰੋਟੀ ਨਹੀਂ ਖਾਈ ਉਹਨੇ ਯਾਰ।
ਹਮ, ਤੇਰੀ ਉਹ ਬਾਈ ਮੇਰੇ ਇਕੱਲੇ ਦਾ ਨਾਂ ਬਦਨਾਮ ਨਾ ਕਰੀ, ਇਹ ਵੀ ਵਿੱਚੇ ਹੈ ਮੇਰੇ ਨਾਲ।
ਆ ਖਾਊਂਗਾ ਤਾਂ ਮੈਂ ਵੀ।
ਖਾਈ ਨਾ ਫਿਰ। ਖਾਲਾ ਖਾਲਾ ਹੈਪੀ ਖਾਲਾ, ਇਹ ਨਹੀਂ ਛੱਡਦਾ ਭੁੱਖਾ, ਤੈਨੂੰ ਪਤਾ ਇਹਦਾ ਨਾਲੇ।